ਕਿੱਧਰ ਤਿਆਰੀ ਹੋਣ ਡਈ ਆ ਰੋਜ਼ ਦੀ?
ਜਾਣਾ ਤੇ ਕਿਤੇ ਵੀ ਨਹੀਂ ਆ, ਘਰੇ ਨਵੀਂ ਫਰਾਕ ਪਾ ਕੇ ਤੇ ਬਹਿ ਗਈ ਜੇ।
ਰੋਜ਼ ਬੜੀ ਚੁੱਪ ਚੁੱਪ ਬੈਠੀ ਆ।
ਚੁੱਪ ਚੁੱਪ ਕਾਹਤੋਂ ਬਹਿਣਾ ਵਾ?
ਮਾਰਿਆ ਤੇ ਨਹੀਂ ਮੰਮਾ ਨੇ ਕਿਤੇ?
ਨਾ, ਮਾਰਿਆ ਕਿੱਥੇ, ਆਂਦੀ ਆਹੋ ਹੀ ਫਰਾਕ ਪਾਉਣੀ ਆ।
ਚੱਲ ਚੰਗਾ ਵਾ ਗੁਰਲੀਨ, ਪਏ ਪਏ ਕੱਪੜੇ ਵੀ ਕੀ ਕਰਦੇ ਆ, ਸਗੋਂ ਪਾਇਆ ਕਰ ਇਹਨਾਂ ਨੂੰ, ਵੰਨ ਸਵੰਨੇ ਜਿਹੜੇ ਹੈਗੇ ਆ, ਕਿਉਂਕਿ ਬੱਚਿਆਂ ਨੇ ਇੱਕ ਸੀਜ਼ਨ ਤੇ ਕੱਪੜੇ ਪੈਣੇ ਹੁੰਦੇ, ਮੁੜ ਕੇ ਫੇਰ ਅਦਲਾ ਬਦਲੀ ਹੋ ਜਾਂਦੀ ਹੈ।
ਹੈ ਤੇ ਸਹੀ ਆ, ਪਰ ਫੇਰ ਵੀ ਜਦੋਂ ਜਾਣਾ ਹੋਏ ਬੰਦਾ ਉਦੋਂ ਪਾਉਂਦਾ ਵਾ, ਘਰੇ ਪਾ ਕੇ ਤੇ ਬਹਿ ਜਾਣਾ ਇਹਨੇ।
ਤੂੰ ਕਿਹੜਾ ਰੋਜ਼ ਤੁਰੀ ਆ ਗੁਰਲੀਨ, ਚੰਗਾ ਸਗੋਂ ਵੰਨ ਸਵੰਨੇ ਕੱਪੜੇ ਨੂੰ ਪਾ ਦਿਆ ਕਰ। ਚੱਲ ਘਰੇ ਹੀ ਬੱਚਾ ਪਾ ਪੂ ਲਏ, ਨਾਲੇ ਹੰਢ ਵਰਤ ਜਾਂਦੇ ਆ।
ਤੁਸੀਂ ਵੀ ਨਾ ਨਿਆਣਿਆਂ ਨੂੰ ਨਾ ਭੂਹੇ ਚੜਾਉਂਦੇ ਹੋ। ਆਹ ਗੱਲ ਕਹਿ ਕੇ ਨਾ ਉਹਦਾ ਸਗੋਂ ਹੌਸਲਾ ਵੱਧ ਗਿਆ ਹੋਣਾ ਵਾ। ਇਹਦੇ ਵੱਲ ਵੇਖ ਕੇ ਨਿੱਕੀ ਨੇ ਵੀ ਗੱਲ ਕਰਨੀ ਆ ਵੀ ਮੈਂ ਵੀ ਉਹੀ ਕੱਪੜੇ ਪਾਉਣੇ ਆ ਨਵੇਂ।
ਉਹ ਗੁਰਲੀਨ, ਇਹੋ ਤੇ ਬੱਚਿਆਂ ਦੀ ਉਮਰ ਹੁੰਦੀ ਆ ਜਿੱਦਾਂ ਕਰਨ ਦੀ ਤੇ ਹੱਸਣ ਖੇਡਣ ਦੀ। ਇਹ ਉਮਰ ਮੁੜ ਕੇ ਕਿਤੇ ਲੱਭਣੀ ਆ? ਮੰਨ ਲਾ ਜਿਹੜਾ ਹੁਣ ਸਾਡੇ ਤੋਂ ਟਾਈਮ ਲੰਘ ਗਿਆ, ਮੁੜ ਕੇ ਕਿਤੇ ਆਉਣੇ ਆ? ਯਾਦਾਂ ਹੀ ਰਹਿ ਜਾਂਦੀਆਂ ਨੇ।
ਬੱਚੇ ਤੇ ਬੜਾ ਕੁਝ ਆਂਦੇ ਏਦਾਂ, ਫਿਰ ਸਾਰੀਆਂ ਗੱਲਾਂ ਇਹਨਾਂ ਦੀਆਂ ਮੰਨ ਲਿਆ ਕਰੀਏ।
ਤੇ ਤੂੰ ਨਾ ਐਵੇਂ ਟੋਕਿਆ ਨਾ ਕਰ ਹੈਗਾ ਬੱਚਿਆਂ ਨੂੰ ਇਹਨਾਂ, ਕੁਝ ਨਹੀਂ ਹੁੰਦਾ। ਜਿਉਂ ਜਿਉਂ ਇਹਨਾਂ ਵੱਡੇ ਹੋਣਾ, ਆਪੇ ਇਹਨਾਂ ਨੂੰ ਸਾਰੀ ਅਕਲ ਤੇ ਆਪੇ ਸਿਆਣਪ ਆ ਜਾਣੀ ਆ।
ਹੁਣ ਤੋਂ ਸਮਝਾਵਾਂਗੇ ਨਾ ਤੇ ਫੇਰ ਹੀ ਇਹਨਾਂ ਨੂੰ ਅਕਲ ਆਉਣੀ ਆ।
ਉਹ ਜਦੋਂ ਆਪੇ ਬੱਚਾ ਸਕੂਲੇ ਜਾਂਦਾ ਨਾ, ਉੱਥੇ ਸਾਰਾ ਕੁਝ ਪੜ੍ਹ ਲਿਖ ਜਾਂਦਾ ਵਾ, ਟੀਚਰ ਇਸੇ ਲਈ ਹੁੰਦੇ ਆ। ਤੇ ਬਾਕੀ ਠੀਕ ਹੈ, ਘਰੇ ਵੀ ਥੋੜਾ ਬਹੁਤਾ, ਬਹੁਤਾ ਵੀ ਬੱਚੇ ਨੂੰ ਡਾਂਟਣਾ ਚਾਹੀਦਾ, ਬੱਚਾ ਫਿਰ ਚਿੜਚਿੜਾ ਹੋ ਜਾਂਦਾ ਵਾ।
ਚਲੋ ਠੀਕ ਆ।
ਰੋਜ਼, ਚਾਕਲੇਟ ਖਾਣੀ ਹੈ ਪੁੱਤਰ? ਚੱਲੀਏ ਦੁਕਾਨ ਤੇ?
ਚਲੋ।
ਰੋਜ਼ ਤੇ ਅੱਜ ਜਿੱਦਾਂ ਮੇਰੇ ਨਾਲ ਬੋਲਣਾ ਹੀ ਨਹੀਂ, ਨਾਰਾਜ਼ ਹੁੰਦੀ ਆ।
ਬੋਲਣਾ ਕੀ ਐ ਇਹਨੇ, ਦੋਵੇਂ ਭੈਣਾਂ ਲੜ ਕੇ ਹਟੀਆਂ ਨੇ। ਉਹ ਆਂਦੀ ਪਹਿਲਾਂ ਮੈਂ ਤਿਆਰ ਹੋਣਾ, ਇਹ ਆਂਦੀ ਮੈਂ ਤਿਆਰ ਹੋਣਾ। ਉਹ ਤਿਆਰ ਹੋ ਕੇ ਚਾਚੇ ਘਰ ਚਲ ਗਈ ਆ ਤੇ ਇਹ ਇਹੋ ਗੱਲੋਂ ਮੇਰੇ ਨਾਲ ਡਈ।
ਮੈਂ ਇੱਕ ਗੱਲ ਦੱਸਾਂ ਗੁਰਲੀਨ ਤੈਨੂੰ, ਜਿਹੜੀ ਰੋਜ਼ ਆ ਨਾ, ਇਹ ਫਿਰ ਵੀ ਸ਼ਾਂਤ ਆ। ਜਿਹੜੀ ਪਲਕ ਆ ਨਾ, ਪਲਕ ਦੀ ਤੇ ਕੋਈ ਛੱਡ ਹੀ ਦੋ, ਤੇ ਜਿੱਦ ਇੰਨੀ ਕਰਦੀ ਆ ਨਾ, ਕੇਵਲ ਸ਼ਾਮੀ ਉਹਨਾਂ ਦੀ ਮੈਨੂੰ ਚੁੱਕ ਕੇ ਬਾਹਰ ਖੜੋ ਹੀ ਖੜੋ।
ਮੈਂ ਫਿਰ ਵੀ ਆਂਦੀ, ਮੈਂ ਚਲੋ ਛੋਟੀ ਆ ਤੇਰੀ ਭੈਣ, ਪਰ ਇਹ ਨਹੀਂ ਨਾ ਆਖੇ ਲੱਗਦੀ। ਆ ਲਓ ਪੁੱਤ। ਇਹ ਤਾਂ ਏਦਾਂ ਤਿਆਰ ਹੋਣ ਡਈ ਜਿੱਦਾਂ ਇਹਨੇ ਵਿਆਹ ਜਾਣਾ ਹੁੰਦਾ ਵਾ।
ਹੱਸਦੀ ਵੇ ਹੁਣ, ਹੁਣ ਹੱਸੀ ਮਾੜਾ ਜਿਹਾ।
ਹਾਂ।
ਚਲੋ, ਖੋਲੋ ਹਾਂ ਗੇਟ।
ਇਹਦੇ ਵੱਲ ਵੇਖ ਕਿੱਡੀ ਛੇਤੀ ਗਈ ਐ। ਜਾ ਉਹਨੂੰ ਲਵ ਨੂੰ ਕਹਿ ਵੀ ਲੈ ਜਾ ਆਣ ਕੇ ਮੈਨੂੰ।
ਮੰਮੀ ਜੀ ਪਿੱਛੋਂ ਆ ਗਏ ਤੇ ਇੱਥੋਂ ਗਾਂਹ ਨਹੀਂ ਜਾਇਆ ਜਾਂਦਾ?
ਜਾਣ ਨੂੰ ਤਾਂ ਕੋਈ ਗੱਲ ਨਹੀਂ ਗੀ, ਤੈਨੂੰ ਕੀ ਪਤਾ ਗੁਰਲੀਨ ਦੀ ਚੜ੍ਹ ਮੱਚਣੀ ਆ। ਉਹਨੇ ਆਖਣਾ ਵੇਖਿਆ ਨਾ ਭੂਆ ਆ ਗਈ ਐ ਨਾ ਆਪਣੇ ਆਪ।
ਚਲੋ, ਮੈਂ ਕਹਿ ਦੇਣਾ, ਕੋਈ ਗੱਲ
ਆਹੋ, ਚੱਲ ਜਾ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ।
ਪ੍ਰਾਹੁਣੇ ਆ ਗਏ ਆ।
ਹੋਰ?
ਹੋਰ ਸੁਣਾਓ, ਕੀ ਹਾਲ ਆ?
ਬਸ ਵਧੀਆ, ਤੁਸੀਂ ਸੁਣਾਓ?
ਵਧੀਆ ਸਾਡਾ ਵੀ।
ਇੱਥੇ ਨਾ ਬਿਓ, ਉੱਥੇ ਅੰਦਰ ਆ ਜਾਓ, ਚੇਅਰ ਤੇ ਬੈਠੇ।
ਤੇ ਇਹ ਕਿੱਧਰ ਇੰਨੀ ਤਿਆਰ ਹੋਈ, ਕਿਤੇ ਚੱਲੇ ਤੇ ਨਹੀਂ ਆ?
ਨਹੀਂ, ਜਾਣਾ ਕਿੱਥੇ ਆ, ਐਵੇਂ ਹੀ ਘਰੇ ਨਿਆਣਿਆਂ ਨੂੰ ਨਵੇਂ ਕੱਪੜਿਆਂ ਦੇ ਘਰੇ ਪਾਉਣੇ ਆ, ਤੇ ਉਹੋ ਜਿਹੇ ਇਹਦੇ
ਚਲੋ ਕੋਈ ਗੱਲ ਨਹੀਂ, ਸੋਹਣੀ ਲੱਗਣ ਡਈ ਆ।
ਉਹ ਬੱਲੇ ਪਿੰਦਰ।
ਕੀ ਹਾਲ ਏ?
ਵਾਹ ਵਧੀਆ, ਬੜਾ ਛਾਪਾ ਮਾਰਿਆ ਅੱਜ, ਹੈਂ?
ਬਸ ਏਦਾਂ ਹੀ।
ਹੋਰ ਠੀਕ ਠਾਕ?
ਵਧੀਆ ਠੀਕ। ਤੇ ਏਦਾਂ ਕਰ, ਮੰਮੀ ਖਲੋਤੇ ਬਾਹਰ।
ਤੇ ਅੰਦਰ ਲੈ ਆਉਣਾ ਸੀ, ਮੰਮੀ ਨੂੰ ਬਾਹਰ ਖਿਲਾਰ ਆਇਆ ਵਾਂ।
ਉਹ ਮੈਂ ਤੈਨੂੰ ਬਾਅਦ ਚ ਦੱਸਣਾ, ਪਹਿਲਾਂ ਲੈ ਕੇ ਤੇ ਆ ਜਾ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਲਵ, ਕੀ ਹਾਲ ਹੈ?
ਠੀਕ ਠਾਕ। ਤੇ ਇੱਥੇ ਖਲੋ ਗਏ, ਅੰਦਰ ਆਓ।
ਨਹੀਂ, ਮੈਂ ਲੱਗੀ ਹਾਂ ਆਉਣ, ਆ ਵੇਖਾਂ।
ਚਲੋ ਆਓ ਫਿਰ। ਹੋਰ ਸੁਣਾਓ, ਸਿਹਤਾਂ ਠੀਕ ਨੇ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਵਧੀਆ ਭੂਆ ਜੀ, ਬਹੁਤ ਵਧੀਆ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ ਬਸ ਵਧੀਆ।
ਸਭ ਠੀਕ ਠਾਕ, ਤੁਸੀਂ ਸੁਣਾਓ? ਹੋਰ ਗੁੱਡੀਆਂ ਕੀ ਕਰਦੀਆਂ ਨੇ?
ਕੁਝ ਨਹੀਂ, ਬਸ ਗੁੱਡੀਆਂ ਨੇ ਕੀ ਕਰਨਾ ਜੇ, ਖੇਡਣ ਡੀਆਂ ਜੇ। ਬਹੋ, ਮੈਂ ਆਈ ਜੇ। ਅੱਜ ਕਿੱਧਰੋਂ ਦਿਨ ਚੜਿਆ ਵਾ, ਭੂਆ ਹੁਣੀ ਚਾਣਚੱਕ ਹੀ ਆ ਗਏ ਆ। ਨਾਲੇ ਆਉਂਦੇ ਅੱਜ ਮੇਰੀਆਂ ਕੁੜੀਆਂ ਦਾ ਹਾਲ ਪੁੱਛਿਆ। ਭੂਆ ਤੇ ਕਦੇ ਕੁੜੀਆਂ ਦਾ ਹਾਲ ਨਹੀਂ ਪੁੱਛਦੀ ਹੁੰਦੀ। ਲਵ, ਤੁਸੀਂ ਜਾ ਕੇ ਨਾ ਚਾਹ ਨਾਲ ਸਮਾਨ ਕੋਈ ਲੈ ਆਓ ਖਾਣ ਪੀਣ ਵਾਲਾ ਤੇ ਨਾਲੇ ਕੋਲਡ ਡਰਿੰਕ ਲੈ ਆਓ।
ਲੈ ਆਉਣਾ ਗੁਰਲੀਨ।
ਲੈ ਆਓ।
ਉਹ ਰਹਿਣ ਦੋ।
ਨਹੀਂ ਪੁੱਤ, ਕੋਈ ਲੋੜ ਨਹੀਂ ਜਾਣ ਦੀ।
ਕੋਈ ਨਹੀਂ, ਪਿੰਦਰ ਹੱਥ ਹੈਗਾ ਯਾਰ।
ਕੋਈ ਗੱਲ ਨਹੀਂ, ਕਿਹੜਾ ਅਸੀਂ ਬਗਾਨੇ ਘਰ ਆਏ, ਆਪਣੇ ਘਰ ਆਏ ਆ, ਏਦਾਂ ਹੀ ਹੁੰਦਾ ਵਾ। ਨਿਆਣੇ ਘਰ ਚੀਜ਼ ਰੱਖੀ ਹੋਏ ਤਾਂ ਵੀ ਨਹੀਂ ਛੱਡਦੇ।
ਤੂੰ ਬਹਿ ਜਾ, ਕੋਈ ਗੱਲ ਨਹੀਂ।
ਆਹੋ, ਨਹੀਂ ਨਹੀਂ।
ਲੈ ਭੂਆ ਦੱਸ, ਏਦਾਂ ਕਿੱਦਾਂ, ਗਰਮੀ ਤੇ ਹੈਗੀ ਹੁਣ।
ਨਹੀਂ, ਕੋਈ ਗੱਲ ਨਹੀਂ, ਸਾਡਾ ਆਪਣਾ ਘਰ ਹੈ।
ਚਲੋ ਠਹਿਰ ਕੇ ਫਿਰ ਚੱਲ ਜਾਣਾ ਜਾ।
ਉਹ ਕੋਈ ਨਹੀਂ, ਤੂੰ ਬਹਿ ਤੇ ਸਹੀ। ਹੋਰ ਸੁਣਾ ਫਿਰ?
ਵਧੀਆ ਪਿੰਦਰ, ਤੂੰ ਸੁਣਾ ਕੀ ਹਾਲ ਆ?
ਬਸ ਵਧੀਆ, ਚੜ੍ਹਦੀ ਕਲਾ।
ਹੋਰ ਫਸਲਬਾੜੀ ਦੀ ਫਿਰ?
ਠੀਕ ਆ ਫਸਲ।
ਆਉਂਦੀ ਫਿਰ ਵਿਸਾਖੀ ਨੱਠਦੀ ਆ।
ਲੈ ਤੇ ਹੋਰ, ਤੈਨੂੰ ਪਤਾ ਹੀ ਹੈ ਫਿਰ।
ਆ ਇਹ ਤੇ ਹੈ ਹੀ ਆ।
ਜੱਟਾਂ ਦੀ ਵਿਸਾਖੀ ਅੱਗੇ ਮਸ਼ਹੂਰ ਹੈ, ਤੁਹਾਨੂੰ ਪਤਾ ਹੀ ਹੈ।
ਉਹ ਨਾਲੇ ਧਿਆਨ ਵੀ ਇਹਦੇ ਵੱਲ ਹੀ ਹੁੰਦਾ ਵਾ।
ਬਿਲਕੁਲ, ਬਿਲਕੁਲ।
ਵੀ ਹੁਣ ਫਸਲ ਆਈ ਆ, ਸਹੀ ਸਲਾਮਤ ਆਪਣੇ ਸਿਰੇ ਚੜ੍ਹੇ ਤੇ ਘਰ ਆਵੇ।
ਆਖੀ ਦਾ ਮਹਾਰਾਜ। ਬਸ ਬਸ, ਹਾੜੀ ਦੀ ਫਸਲ ਐਵੇਂ ਆਂਹਦੇ ਨੇ।
ਹਾਂਜੀ।
ਮਹਾਰਾਜ ਸੁੱਖ ਸੁੱਖਾਂ ਨਾਲ ਆਏ ਤੇ।
6 ਮਹੀਨੇ ਤੇ ਇਹਨਾਂ ਦੇ ਮੂੰਹ ਵੱਲ ਵੇਂਹਦੇ ਰਹੀਦਾ। ਹਾਂ। ਵੱਟਾਂ ਬੰਨਿਆਂ ਤੋਂ ਭਰਾ ਤਿਲਕ ਕੇ ਤੇ ਸਾਰਾ ਟਾਈਮ ਲੰਘਾਈਦਾ।
ਨਵ, ਤੂੰ ਜਾ ਗੁਰਲੀਨ ਨਾਲ ਕੋਈ ਨਾ ਹੱਥ ਪੱਲਾ ਮਰਵਾ ਜਾ ਕੇ ਤੇ ਨਾਲੇ ਦੋਵੇਂ ਦਰਾਣੀ ਜਠਾਣੀ ਗੱਲਾਂ ਬਾਤਾਂ ਕਰੋ ਤੁਸੀਂ।
ਕੋਈ ਗੱਲ ਨਹੀਂ ਮੰਮੀ, ਠੀਕ, ਮੈਂ ਕਰਾ ਦਿੰਦੀ ਹਾਂ।
ਨਵ, ਤੂੰ ਬਹੁ ਉੱਥੇ ਬਹਿ ਜਾਂਦੀ, ਮੈਂ ਆਉਣ ਲੱਗੀ ਹਾਂ ਬਸ।
ਕੋਈ ਗੱਲ ਨਹੀਂ ਦੀਦੀ, ਫਿਰ ਕੀ ਆ, ਮੈਂ ਲਿਆਉਂ ਤੁਹਾਡੇ ਨਾਲ ਕੁਝ ਕਰਾ ਦਿੰਨੀ ਆ।
ਕੋਈ ਗੱਲ ਨਹੀਂ, ਕਰਾਉਣਾ ਕੀ ਆ, ਤੁਸੀਂ ਚਾਣਚੱਕ ਹੀ ਆ ਗਏ ਤੇ ਭੂਆ ਬਦਲ ਵੀ ਬੜੀ ਗਈ ਆ।
ਤੁਹਾਨੂੰ ਪਤਾ ਹੀ ਆ ਦੀਦੀ, ਪਤਾ ਕਿੰਨੇ ਪਾਪੜ ਵੇਲਣੇ ਪਏ ਆ। ਸ਼ੁਕਰ ਕਰੋ ਕਿ ਤੁਸੀਂ ਮੰਮੀ ਦੇ ਦਿਮਾਗ 'ਚ ਕੋਈ ਗੱਲ ਪੈ ਗਈ ਹੈ।
ਮੈਂ ਤੇ ਅੱਗੇ ਆਨੀ ਆ ਵੀ ਸਾਡੇ ਕਰਕੇ ਕਿੰਨੇ ਵਿਚਾਰਿਆਂ ਨੂੰ ਤਰਲੇ ਮਾਰਨੇ ਪਏ ਆ।
ਕੋਈ ਗੱਲ ਨਹੀਂ, ਫੇਰ ਕੀ ਹੈ, ਤੁਹਾਡੇ 'ਚ ਤੇ ਸਾਡੇ 'ਚ ਕੋਈ ਵੰਡਿਆ ਵਾ? ਜੋ ਤੁਹਾਡਾ ਉਹ ਸਾਡਾ ਵਾ। ਤੇ ਨਾਲੇ ਜੇ ਅਸੀਂ ਨਹੀਂ ਕਰਨਾ ਤੇ ਫਿਰ ਕਰਨਾ ਕਿਹਨੇ ਸੀ? ਕਿਸੇ ਨਾ ਕਿਸੇ ਤਰੀਕੇ ਨਾਲ ਤੇ ਉਹਨਾਂ ਨੂੰ ਸਬਕ ਸਿਖਾਉਣਾ ਹੀ ਪੈਣਾ ਸੀ ਕਿ ਅਸੀਂ ਜੋ ਕਰਨ ਡਏ ਆ ਮੰਮੀ, ਇਹ ਗਲਤ ਕਰਨ ਡਏ ਆ, ਇਹ ਸਹੀ ਨਹੀਂ ਹੁੰਦਾ। ਜੇ ਏਦਾਂ ਹੀ ਕੁੜੀਆਂ ਆਪਣੇ ਪੇਕਿਆਂ ਤੋਂ ਪੈਲੀ ਲੈ ਲੈ ਜਾਣਗੀਆਂ ਤੇ ਫਿਰ ਮੁੜ ਕੇ ਪੇਕਿਆਂ ਨੇ ਕਿੱਥੋਂ ਮਿਲਣਾ ਵਰਤਣਾ ਵਾ? ਤੁਸੀਂ ਵੀ ਆਪਣੇ ਥਾਂ ਤੇ ਸਹੀ ਸੀ, ਤੁਹਾਡਾ ਗੁੱਸਾ ਵੀ ਜਾਇਜ਼ ਸੀ।
ਨਵ, ਐਵੇਂ ਗੁੱਸੇ ਵਿੱਚ ਨਾ ਵੱਧ ਘੱਟ ਬੋਲਿਆ ਗਿਆ ਵਾ ਤੇ ਤੂੰ ਵੀ ਨਾ ਮੇਰੀ ਭੈਣ ਗੁੱਸਾ ਕਰੀਂ।
ਨਹੀਂ ਦੀਦੀ, ਮੈਂ ਕਿਹੜੀ ਗੱਲੋਂ ਗੁੱਸਾ ਕਰਨਾ ਵਾ, ਪਰ ਮੈਂ ਕਹਿੰਦੀ ਆ ਵੀ ਉਸ ਟਾਈਮ ਤੇ ਬੰਦਾ ਬੋਲ ਦਿੰਦਾ ਵਾ, ਸੋਚਦਾ ਨਹੀਂ ਵੀ ਮੈਂ ਅਗਲੇ ਨੂੰ ਕੀ ਕਹਿਣ ਲੱਗਾ ਵਾਂ। ਜੇ ਉਦੋਂ ਹੀ ਸੋਚ ਸਮਝ ਕੇ ਬੋਲੀਏ ਨਾ ਤੇ ਅੱਜ ਸਾਨੂੰ ਆਹ ਦਿਨ ਨਾ ਵੇਖਣਾ ਪਏ। ਜੇ 2 ਮਿੰਟ ਬੰਦਾ ਚੁੱਪ ਰਹੇ ਨਾ ਤੇ ਆਪੇ ਅਗਲਾ ਵੀ ਸ਼ਾਂਤ ਹੋ ਜੇ ਵੀ ਇਹ ਤੇ ਕੁੱਖ ਬੋਲਣ ਨਹੀਂ ਦਿਆ ਤੇ ਮੈਂ ਐਵੇਂ ਬੋਲੀ ਜਾਣ ਦਿਆ ਵਾਂ।
ਇਹ ਤਾਂ ਗੱਲ ਤੇਰੀ ਸਿਆਣੀ ਆ, ਅਸੀਂ ਕਾਹਲੇ ਪੈ ਜੰਨੇ ਆ।
ਤੇ ਪਿੰਡ ਨਹੀਂ ਗਏ ਤੁਸੀਂ?
ਪਿੰਡ ਤੇ ਵਾਹਵਾ ਚਿਰ ਹੋ ਗਿਆ ਗਿਆਂ ਨੂੰ। ਮੈਂ ਤਾਂ ਆਂਦੀ ਰਹਿਨੀ ਆ ਵੀ ਚਲੋ ਕਿਸੇ ਦਿਨ ਚੱਲੀਏ, ਸਾਰ ਦਿਹਾੜੀ ਹੋ ਆਈਏ। ਪਰ ਇਹ ਵੀ ਗੱਲ ਸੱਚੀ ਆ ਵੀ ਜਦੋਂ ਕਵਲ ਸੀ ਨਾ ਕੁਵਾਰੀ, ਮੈਨੂੰ ਰੋਟੀ ਦਾ ਕੋਈ ਫਿਕਰ ਨਹੀਂ ਹੁੰਦਾ, ਆਪਣੇ ਵੀਰ ਦੀ ਲਾ ਲੈਂਦੀ ਹੁੰਦੀ। ਹੁਣ ਇਹ ਆ ਵੀ ਮੈਨੂੰ ਹੀ ਲਾਉਣੀ ਪੈਂਦੀ ਆ।
ਆਹੋ, ਇਹ ਤੇ ਗੱਲ ਹੈਗੀ ਆ, ਫਿਰ ਘਰ ਦਾ ਵੀ ਸਾਰਾ ਕਰਨਾ ਪੈਂਦਾ ਵਾ। ਘਰ ਦੇ ਕੰਮ ਮੁੱਕਣ ਤੇ ਫੇਰ ਹੀ ਬੰਦਾ ਕਿਤੇ ਆਏ ਜਾਏ। ਤੇ ਕੋਈ ਨੀ, ਤੁਸੀਂ ਭਾਜੀ ਨੂੰ ਵੀ ਨਾਲ ਹੀ ਲੈ ਜਿਓ ਤੇ।
ਕਿਸੇ ਦਿਨ ਮੈਂ ਅੱਗੇ ਕਹਿਣ ਡਈ ਸਾਰ ਦਿਹਾੜੀ ਹੋਵਾਂਗੇ, ਫੇਰ ਕੁੜੀਆਂ ਨੇ ਸਕੂਲੇ ਜਾਣ ਡੈ ਪੈਣਾ ਵਾ।
ਹਾਂਜੀ, ਇਹ ਤੇ ਗੱਲ ਸਹੀ ਹੈ ਤੁਹਾਡੀ।
ਮੈਂ ਚਾਹ ਠੰਡੀ ਹੋ ਗਈ, ਮੈਂ ਗਰਮ ਕਰ ਲਾਂ ਗੱਲਾਂ ਗੱਲਾਂ 'ਚ।
ਚਲੋ ਕੋਈ ਨੀ, ਕਰੋ ਤੇ ਮੈਂ ਕੱਪ ਫੜਦੀ ਹਾਂ।
ਨਵ, ਤੂੰ ਹੀ ਦੱਸ ਦਿੰਦੀ ਵੀ ਆਪਾਂ ਆਉਣ ਲੱਗੇ ਆ। ਏਦਾਂ ਨਾ ਮੈਨੂੰ ਚਾਹ ਫੜਾਉਣ ਲੱਗਿਆਂ ਨਾ ਬੜੀ ਸ਼ਰਮ ਆਉਂਦੀ ਆ। ਘਰ ਚੀਜ਼ਾਂ ਤੇ ਹੁੰਦੀਆਂ, ਨਿਆਣੇ ਖਾ ਛੱਡਦੇ, ਛੱਡਦੇ ਨਹੀਂ ਆ, ਤੇ ਭੂਆ ਵੀ ਨੀ ਲਵ ਨੂੰ ਜਾਣ ਦੇਣ ਡਈ।
ਕੋਈ ਗੱਲ ਨੀ ਦੀਦੀ, ਫਿਰ ਕੀ ਹੋ ਗਿਆ? ਤੇ ਨਾਲੇ ਮੈਨੂੰ ਤੇ ਇਹਨਾਂ ਨੇ ਆਪ ਨਹੀਂ ਦੱਸਿਆ ਕਿ ਅਸੀਂ ਇੱਥੇ ਆਉਣਾ ਵਾ। ਪਹਿਲਾਂ ਮੰਮੀ ਤੇ ਪਿੰਦਰ ਤਿਆਰ ਹੋਏ ਸੀ ਤੇ ਤੁਰਨ ਲੱਗਿਆਂ ਮੈਨੂੰ ਵੀ ਕਹਿੰਦੇ, "ਚੱਲ ਨਵ, ਤੂੰ ਵੀ ਚੱਲ ਸਾਡੇ ਨਾਲ।" ਤੇ ਮੈਂ ਤੇ ਆਪ ਉਦਾਂ ਹੀ ਆਈ ਆ।
ਨਹੀਂ, ਚੱਲ ਵਧੀਆ ਕੱਪੜੇ ਪਾਏ ਆ।
ਤੇ ਕੋਈ ਗੱਲ ਨੀ, ਚਾਹ ਦੀ ਕਿਹੜੀ ਗੱਲ, ਘਰੇ ਵੀ ਤੇ ਪੀਵੀ ਦੀ ਆ ਏਦਾਂ ਹੀ। ਫੜੋ, ਤੁਸੀਂ ਪਾਓ ਕੱਪਾਂ 'ਚ।
ਤੇ ਲਵ, ਚਲੋ ਮੇਰੇ ਨਾਲ, ਤੇ ਜਿਹੜੀ ਪੈਲੀ ਹੈ ਨਾ, ਉਹ ਮੈਂ ਤੁਹਾਡੇ ਨਾਂ ਕਰਾ ਦੇਨੀ ਆ। ਮੇਰਾ ਪੁੱਤ, ਉੱਠੋ ਤਾਂ।
ਉਹ ਭੂਆ, ਪੈਲੀ ਦੀ ਵੀ ਕਰ ਲੈਨੇ ਆ, ਕੋਈ ਚਾਹ ਪਾਣੀ ਤੇ ਪੀ ਲੈਨੇ ਆ। ਪੈਲੀ ਕਿਹੜੀ ਨੱਠ ਚੱਲੀ ਆ, ਇੱਥੇ ਹੀ ਰਹਿਣੀ ਆ ਜ਼ਮੀਨ ਜਾਇਦਾਦ। ਤੇ ਮੈਨੂੰ ਇੰਨੀ ਬੜੀ ਖੁਸ਼ੀ ਹੈ ਤੁਸੀਂ ਹੱਸਦੇ ਮੱਥੇ ਘਰ ਆਏ ਜੇ।
ਲਵ, ਚੱਲ ਉਹ ਤੇ ਤੇਰੀ ਗੱਲ ਸਹੀ ਏ, ਪਰ ਹੁਣ ਟਾਈਮ ਹੈਗਾ, ਆਓ ਗਾਂ ਚੱਲੀਏ, ਆਪਾਂ ਤਿੰਨੇ ਜਾਣੇ ਚੱਲ ਜੰਨੇ ਆ ਤੇ ਨਵਦੀਪ ਨੂੰ ਰਹਿਣ ਦਿੰਨੇ ਆ ਇੱਥੇ, ਆਪਣਾ ਕੰਮ ਕਰਕੇ ਫੇਰ ਆ ਜਾਂਦੇ ਆ।
ਪਿੰਦਰ, ਜਿੰਦ ਜਾਨ ਚਾਹੀਦੀ ਆ ਜ਼ਿੰਦਗੀ 'ਚ, ਇਨਸਾਨ ਚਾਹੀਦੇ ਆ, ਸਾਰੇ ਕੰਮ ਆਪੇ ਹੋ ਜਾਂਦੇ ਹੁੰਦੇ ਆ। ਐਡੀ ਕਾਹਲੀ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਲਵ, ਮੈਨੂੰ ਤੇ ਬਥੇਰਾ ਸਮਝਾਉਂਦੇ ਹੁੰਦੇ ਹਨ ਪਿੰਦਰ ਤੇ ਨਵ, ਪਰ ਮੇਰੀ ਨਾ ਮੱਤ ਤੇ ਕੋਈ ਪਰਦਾ ਹੀ ਪੈ ਗਿਆ। ਮੈਨੂੰ ਕੋਈ ਸਮਝ ਹੀ ਨਹੀਂ ਆਉਂਦੀ ਵੀ ਕੀ ਗੱਲ ਕਰਾਂ ਤੇ ਕੀ ਨਾ ਕਰਾਂ।
ਭੂਆ, ਵਾਕਈ ਤਕਲੀਫ ਤੇ ਮੈਨੂੰ ਵੀ ਬੜੀ ਹੁੰਦੀ ਰਹੀ, ਕਿਉਂਕਿ ਮੈਂ ਤੈਨੂੰ ਦਿਲੋਂ ਜਿੰਨਾ ਕਰਦਾ ਉਹ ਰੱਬ ਜਾਣਦਾ ਵੀ ਜਦੋਂ ਇਹੋ ਜਿਹੀਆਂ ਗੱਲਾਂ ਕਰਦੀ ਹੁੰਦੀ ਆ, ਬੜਾ ਹੀ ਸਹੀ ਗੱਲ ਹੁੰਦਾ ਹੁੰਦਾ ਸੀ। ਪਰ ਫਿਰ ਵੀ ਮੈਂ ਕਦੇ ਵੀ ਤੇਰੀ ਪਿੱਠ ਪਿੱਛੇ ਨਾ ਮੂੰਹ ਤੇ ਨਾ ਦਿਲ 'ਚ ਕਦੀ ਮਾੜੀ ਮਾਰ ਲਿਆਂਦੀ ਵੀ ਕੋਈ ਮਾੜੀ ਚੰਗੀ ਗੱਲ ਲਿਆਵਾਂ।
ਤੇ ਨਾਲੇ ਤੁਹਾਡੀ ਜਾਇਦਾਦ ਆ ਪੁੱਤਰ, ਤੁਹਾਂ ਹੀ ਲੈਣੀ ਹੈ। ਐਵੇਂ ਮਨ 'ਚ ਗੁੱਸਾ ਜਿਹਾ ਹੀ ਆ ਗਿਆ। ਜਿਉਂਦੇ ਰਹੋ ਤੁਸੀਂ ਆਪਣੀਆਂ ਨਾ ਜਾਇਦਾਦਾਂ ਵਾਲੇ।
ਚੱਲ ਕੋਈ ਨਹੀਂ ਭੂਆ, ਤੂੰ ਇੰਨਾ ਨਾ ਦਿਲ ਤੇ ਲਾ, ਇੰਨਾ ਬੜਾ ਵੀ ਤੈਨੂੰ ਗਲਤੀ ਦਾ ਅਹਿਸਾਸ ਹੋ ਗਿਆ ਤੇ ਟਾਈਮ ਨਾਲ ਸਾਰੇ ਰਿਸ਼ਤੇ ਬਚ ਗਏ ਆ।
ਬਾਕੀ ਚਲੋ ਜੇ ਕਿਸੇ ਦਾ ਕੋਈ ਹੋਇਆ ਤਾਂ ਲੜ ਵੀ ਪਿਆ।
ਲੜ ਵੀ ਪਿਆ। ਤੇ ਨਾਲੇ ਇਹ ਆ ਵੀ ਲੜਾਈ ਝਗੜੇ ਥੋੜੇ ਬਹੁਤੇ ਦੀ ਕੋਈ ਗੱਲ ਨਹੀਂ ਹੁੰਦੀ, ਜ਼ਿੰਦਗੀ ਭਰ ਦੇ ਵਖਰੇਵੇਂ ਨਾ ਪੈਣਗੇ।
ਹਾਂ, ਇਹ ਤੇ ਗੱਲ ਠੀਕ ਹੈ।
ਤੇ ਨਾਲੇ ਤੈਨੂੰ ਇੱਕ ਹੋਰ ਖੁਸ਼ਖਬਰੀ ਦੱਸਾਂ, ਸਾਡੀ ਜਿਹੜੀ ਭੂਆ ਨਹੀਂ?
ਆਹੋ।
ਹੁਣ ਸਾਡੀ ਉਹਨਾਂ ਨਾਲ ਵੀ ਸੁਲਾਹ ਹੋ ਗਈ ਆ।
ਉਹ ਕਿੱਦਾਂ ਕਰ ਲਈ? ਕੀ ਬਣਿਆ ਚੱਕਰ?
ਉਹ ਬਸ ਏਦਾਂ ਹੀ ਕੋਈ ਸਬੱਬ ਹੀ ਸਮਝ ਲੈ।
ਲੈ ਪਿੰਦਰ, ਤੇ ਤੂੰ ਵੀ ਕਿੱਥੋਂ ਕਿੱਥੋਂ ਕਾਢਾਂ ਕੱਢਦਾ ਰਹਿੰਦਾ ਯਾਰ। ਵੇਖ ਲਾ ਭੂਆ, ਕਿੰਨਾ ਕੁਝ ਸਿੱਧਾ ਹੋ ਗਿਆ ਹੈ।
ਬਿਲਕੁਲ, ਬਿਲਕੁਲ, ਹੈਂ।
ਐਵੇਂ
ਇਹ ਆ ਵੀ ਬੰਦਾ ਹਨਾ ਆਏ ਜਾਏ ਤੇ ਵਧੀਆ ਲੱਗਦਾ ਵਾ।
ਹਾਂ।
ਹੁਣ ਇੱਥੇ ਆਇਆਂ ਨੂੰ ਵੀ ਕਿੰਨਾ ਚਿਰ ਹੋ ਗਿਆ ਮੰਮੀ ਨੂੰ ਵੀ, ਨਾ ਤੁਸੀਂ ਉੱਥੇ ਗਏ ਕਿਤੇ।
ਹਾਂ।
ਤੇ ਫਿਰ ਏਦਾਂ ਬੰਦਾ ਪਿੱਛੇ ਹਟਦਾ ਹਟਦਾ ਹਟ
ਨਾਲੇ ਸਿਆਣੇ ਆਂਹਦੇ ਨੇ, ਗੁੱਸੇ ਗਿਲੇ ਤੇ ਹੁੰਦੇ ਨੇ, ਪਰ ਨਹੁੰਆਂ ਨਾਲ ਮਾਸ ਨਹੀਂ ਨਿਖੜਦਾ ਹੈਗਾ।
ਨਹੀਂ ਨਿਖੜਦਾ।
ਫੇਰ ਗੱਲ ਉੱਥੇ ਹੀ ਆ ਜਾਂਦੀ ਹੈ ਨਾ।
ਚੱਲ ਆਹ ਤੇ ਖੁਸ਼ੀ ਵਾਲੀ ਗੱਲ ਹੈ ਹੀ ਆ ਵੀ ਭੂਆ ਨੂੰ ਇੱਧਰ ਦੀ ਸਮਝ ਆਈ, ਤੇ ਨਾਲੇ ਆਹ ਜਿਹੜੀ ਤੇਰੀ ਭੂਆ ਵਾਲੀ ਗੱਲ ਆ ਨਾ, ਇਹ ਵੀ ਬੜੀ ਵਧੀਆ ਹੋਈ ਆ, ਕਿਉਂਕਿ ਬੜੇ ਵਧੀਆ ਸੀ ਭੂਆ ਫੁੱਫੜ ਦਾ ਸੁਭਾਅ ਬਹੁਤ ਵਧੀਆ ਸੀ।
ਸਾਰੇ ਬੰਨੇ ਵਧੀਆ ਹੋ ਗਿਆ।
ਨਹੀਂ, ਬੜਾ ਸ਼ੁਕਰ ਆ ਮਾਲਕ ਦਾ ਕਿ ਸਾਰਾ ਕੁਝ ਹੀ ਠੀਕ ਠਾਕ ਹੋ ਗਿਆ।
ਤੇ ਅੱਜ ਹੈਗੇ ਹਾਂ ਵਿਹਲੇ ਤੇ ਮੰਮੀ ਆਂਹਦੀ ਵੀ ਚਲੋ ਉੱਧਰ ਨੂੰ ਚੱਲੀਏ। ਤੇ ਮੈਂ ਕਿਹਾ ਚਲੋ।
ਇਹ ਭੂਆ ਫਿਰ ਉੱਥੋਂ ਹੋ ਕੇ ਆਈ ਕਿ ਉਹ ਇੱਥੇ ਆਈ ਤੁਹਾਡੇ ਕੋਲ?
ਨਹੀਂ, ਹੋ ਕੇ ਆਏ ਉੱਥੋਂ ਅਸੀਂ ਹੁਣ।
ਅੱਛਾ। ਤੇ ਬੱਚੇ ਬੁੱਚੇ ਕਿੱਦਾਂ ਉਹਨਾਂ ਦੇ?
ਉਹਨਾਂ ਦਾ ਸੈੱਟ ਆ ਕੰਮ ਹੁਣ, ਮੁੰਡਾ ਬਾਹਰ ਚਲ ਗਿਆ ਵਾ।
ਚੜ੍ਹਦੀਆਂ ਕਲਾ ਚ ਨੇ ਉਹ ਤੇ।
ਭੂਆ, ਵਧਾਈ ਹੋਏ ਤੈਨੂੰ।
ਗੱਲ ਜਾਣਦੇ, ਉਹ ਤੇ ਕਿਤੇ ਐਵੇਂ ਆਂਹਦੇ ਨੇ।
ਰੌਣਕਾਂ ਲੱਗੀਆਂ ਪਈਆਂ।
ਰੌਣਕਾਂ ਲੱਗੀਆਂ ਪਈਆਂ ਨੇ।
ਚੱਲ ਕੋਈ ਨਹੀਂ, ਜਦੋਂ ਅਸੀਂ ਆ ਜਾਵਾਂਗੇ ਫਿਰ ਮੈਂ ਤੈਨੂੰ ਫੋਨ ਕਰ ਦਾਂਗਾ, ਅਸੀਂ ਆਏ ਆਂ ਕਿਤੇ। ਠੀਕ ਆ, ਚੱਲ ਠੀਕ ਆ, ਚੰਗਾ ਚੰਗਾ।
ਵੇਖ ਲਾ ਪਿੰਦਰ ਤੇਰੇ ਵੀ ਕੰਮ। ਮੈਂ ਗੇਟੋਂ ਬਾਹਰ ਹੀ ਵੇਖ ਕੇ ਆਇਆ ਤੇ ਕੋਠੇ ਦੇ ਉੱਤੇ ਵੇਖ ਕੇ ਆਇਆ, ਮੈਂ ਤੇ ਉੱਧਰ ਚਲ ਗਿਆ ਫੋਨ ਕਰਦਾ ਕਰਦਾ, ਤੂੰ ਹਵੇਲੀ ਆ ਗਿਆ ਵਾਂ।
ਤੂੰ ਕੀ ਗੱਲ, ਆ ਨਹੀਂ ਸਕਦਾ?
ਤੇ ਤੂੰ ਉੱਥੇ ਫੋਨ ਕਰ ਲੈਣਾ ਸੀ ਬਹਿ ਕੇ।
ਉੱਧਰ ਯਾਰ ਨੈਟਵਰਕ ਜਿਹਾ ਨਹੀਂ ਆਉਣ ਡਿਆ। ਤੇ ਮੈਂ ਨੂੰ ਆ ਗਿਆ।
ਆਹੋ, ਇਹ ਤੇ ਗੱਲ ਆ, ਥੋੜੀ ਜਿਹੀ ਰੇਂਜ ਦੀ ਪ੍ਰੋਬਲਮ ਹੈਗੀ ਹੈ।
ਮੱਝ ਲੱਗਦਾ ਸੂ ਪਈ ਹੈ।
ਹਾਂ ਹਾਂ, ਮੱਝ ਸੂਈ ਯਾਰ, ਪਰਸੋਂ ਸੂਈ ਰਾਤ ਨੂੰ।
ਚੱਲ ਵਧੀਆ ਵਾ।
ਹਾਂ, ਇਹ ਆ ਵੀ ਹੁਣ ਇੱਕ ਗਾਂ ਸੂਈ ਹੈ ਪਹਿਲਾਂ ਸੱਜਰ, ਮਹੀਨਾ ਕੁ ਹੋਇਆ।
ਆਇਆ ਹੈ ਘਰ।
ਅੱਛਾ। ਤੇ ਹੁਣ ਇਹ ਸੂ ਪਈ ਹੈ ਵੀ ਗਰਮੀਆਂ ਹੁਣ ਦੁੱਧ ਦੀ ਜਿਹੜੀ ਮੌਜ ਰਹੂਗੀ।
ਵਧੀਆ ਭਰਾਵਾ, ਦੁੱਧ ਘਰ ਦੇ ਨਾਲ ਦੀ ਮਜ਼ਾ ਹੀ ਨਹੀਂ ਤੇ।
ਨਾਲੇ ਇਹ ਆ ਵੀ ਘਰ ਵਰਤਾਂਗੇ ਤੇ ਦਹੀਂ ਦੁੱਧ ਘਰ ਦਾ, ਤੇ ਨਾਲੇ 2-4 ਲੀਟਰ ਡੇਅਰੀ ਜਾਊਗਾ ਯਾਰ, ਕਿ ਨਹੀਂ?
ਤੇ ਹੋਰ ਖਰਚਾ ਨਿਕਲੀ ਜਾਂਦਾ ਘਰ ਦਾ ਜੇ ਤੇ ਜੇ ਬਿਲਕੁਲ ਆਖੀਏ ਵੀ ਆਪਾਂ ਕੁਝ ਕਰੀਏ ਨਾ, ਤੇ ਵਿਹਲਿਆਂ ਹੋਰ ਕੰਮ ਵੀ ਹੈ ਨਹੀਂ ਕੋਈ।
ਬਿਲਕੁਲ, ਬਿਲਕੁਲ, ਬਿਲਕੁਲ। ਸਹੀ ਗੱਲ ਆ, ਨਾਲੇ ਜਿੰਨਾ ਤੱਕ ਹੁਣ ਫਸਲ ਨਹੀਂ ਆਉਣੀ ਹੁੰਦੀ, 6 ਮਹੀਨੇ ਤੇ ਇਹਨਾਂ ਲਈ ਵੇਖਣਾ ਹੁੰਦਾ ਵਿਚਾਰਿਆਂ ਦਾ। ਬਿਲਕੁਲ। ਦੁੱਧ ਪਾਣੀ ਤੋਂ ਹੀ ਚੱਲਣਾ ਖਰਚਾ ਪਾਣੀ। ਤੇ ਪਿੰਦਰ ਮੈਨੂੰ ਇਹ
ਨਾ ਹੋਏ ਤੇ ਫਸਲ ਦੇ ਚੁੱਕ ਚੁੱਕ ਖਾ ਛੱਡੀ ਦੇ ਨੇ।
ਉਹ ਤੇ ਫਿਰ ਤੈਨੂੰ ਪਤਾ ਖੂਹ ਦੀ ਮਿੱਟੀ ਖੂਹ 'ਚ ਹੀ ਲੱਗਦੀ ਆ।
ਸਹੀ ਗੱਲ ਆ।
ਤੇ ਪਿੰਦਰ, ਨਾਲੇ ਇਹ ਤੂੰ ਦੱਸ ਵੀ ਫਿਰ ਭੂਆ ਮੰਨੀ ਕਿੱਦਾਂ? ਤੂੰ ਮਨਾ ਕਿੱਦਾਂ ਲਈ ਐ?
ਕੁਝ ਨਾ ਪੁੱਛ ਭਰਾਵਾ, ਬੜੇ ਪਾਪੜ ਵੇਲਣੇ ਪਏ। ਅੱਛਾ। ਪਹਿਲਾਂ ਤਾਂ ਸਾਡੀ ਭੂਆ ਨਹੀਂ ਮੰਨਦੀ। ਫੇਰ ਉਹਨਾਂ ਦੇ ਪਤਾ ਨਹੀਂ ਕੀ ਮਨ ਮਿਹਰ ਪਈ। ਅੱਛਾ। ਤਾਂ ਫੋਨ ਆਇਆ ਤੇ ਮੈਂ ਮੰਮੀ ਨੂੰ ਡਰਾ ਧਮਕਾਇਆ। ਅੱਛਾ। ਤੇ ਫਿਰ ਜਾ ਕੇ ਕਿਤੇ ਕੰਮ ਸਿਰੇ ਚੜ੍ਹਿਆ।
ਚੱਲ ਸ਼ੁਕਰ ਆ ਭਰਾ।
ਓਦਾਂ ਮੈਂ ਇੱਕ ਗੱਲ ਡਿਆ ਸੋਚਣ ਵੀ ਵੇਖ ਲੈ, ਵਧੀਆ ਹੋਣਾ ਹੁੰਦਾ ਕੁਝ। ਤੇ ਜੇ ਆਪਾਂ ਜਾ ਨਾ ਗੱਲਾਂ ਬਾਤਾਂ ਹੁੰਦੀਆਂ, ਤਾਂ ਸਾਡੀ ਭੂਆ ਨਾਲ ਸਾਡਾ ਮਿਲਣ ਵਰਤਣ ਹੋਣਾ ਹੀ ਨਹੀਂ।
ਹੋਣਾ ਨਹੀਂ।
ਤੇ ਜੋ ਵੀ ਹੁੰਦਾ ਨਾ, ਮੈਂ ਨਾ ਵੀ ਪਰਮਾਤਮਾ ਵਧੀਆ ਹੀ ਕਰਦਾ।
ਦੇਖੋ, ਜੋ ਵੀ ਉਹਦੀ ਰਜ਼ਾ ਹੁੰਦੀ ਆ, ਕਿਸੇ ਵੇਲੇ ਵਿਗੜਿਆ ਵੀ ਸੁਧਰ ਜਾਂਦਾ। ਬਿਲਕੁਲ। ਤੇ ਕਿਸੇ ਵੇਲੇ ਆਪਾਂ ਚੰਗਾ ਕਰੀਏ ਤੇ ਉਹ ਵੀ ਪੁੱਠਾ ਹੋ ਜਾਂਦਾ ਵਾ। ਤੇ ਆਹ ਤੇ ਬੜਾ ਹੀ ਵਧੀਆ ਹੋ ਗਿਆ ਵੀ ਪਰਮਾਤਮਾ ਨੇ ਇਸ ਟਾਈਮ ਜਿਹੜੇ ਸਾਰੇ ਜਿਹੜੇ ਆ ਟਿਕਾਣੇ ਕਰਤੇ ਕੰਮ।
ਤੇ ਹੁਣ ਤੂੰ ਏਦਾਂ ਕਰੀਂ ਮੇਰਾ ਭਰਾ, ਆਪਣਾ ਕੰਮ ਕਰਾ ਲਈਂ ਚੰਗਾ।
ਓ ਪਿੰਦਰ, ਇਹ ਤਾਂ ਸਿਰਫ ਗੁੱਸੇ ਦੀਆਂ ਗੱਲਾਂ ਐ ਯਾਰ। ਕਿਤੇ ਨਹੀਂ, ਜੇ ਭੂਆ ਨੂੰ ਮੰਨ ਲਾ ਸਮਝ ਆ ਗਈ ਆ, ਉਹ ਦਿਲੋਂ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਹੁਣ ਕਿਤੇ ਨਹੀਂ ਜਾਣੀ ਚਾਹੀਦੀ।
ਬਾਕੀ ਰਿਸ਼ਤੇਦਾਰਾਂ ਤੋਂ ਵੱਡੀ ਕੋਈ ਚੀਜ਼ ਨਹੀਂ ਹੈਗੀ।
ਯਾਰ, ਰਿਸ਼ਤੇਦਾਰੀਆਂ ਨਾਲ ਤੇ ਘਰ ਸੋਭਦੇ ਆ, ਭੈਣ ਭਰਾਵਾਂ ਨਾਲ ਤੇ ਰੌਣਕਾਂ ਨੇ। ਪਿੰਦਰ, ਫਿਰ ਭੂਆ ਮੰਨ ਗਈ ਤੁਹਾਡੀ ਭੂਆ ਕੋਲ ਜਾਣ ਲਈ?
ਨਹੀਂ ਲਵ ਮੰਨਦੇ ਪਹਿਲਾਂ। ਅੱਛਾ। ਆਂਹਦੇ ਸੀ ਵੀ ਉਹ ਆਉਣ, ਮੈਂ ਕਿਹਾ ਵੀ ਮੰਮੀ ਨਹੀਂ, ਉਹਨਾਂ ਦਾ ਨਹੀਂ ਫਰਜ਼ ਬਣਦਾ, ਸਾਡਾ ਬਣਦਾ ਏ।
ਨਾਲੇ ਫੇਰ ਇਹ ਤਾਂ ਉਹ ਜਿੱਦਾਂ ਹੋ ਜਾਣੀਆਂ ਏ।
ਹਾਂ, ਓਦਾਂ ਇੱਕ ਗੱਲ ਹੈਗੀ ਆ, ਹੁਣ ਮੰਮੀ ਦੇ ਚਿਹਰੇ ਤੇ ਖੁਸ਼ੀ ਏ।
ਯਾਰ, ਫਿਰ ਵੀ ਜਿੱਦਾਂ ਮਰਜ਼ੀ ਇਨਸਾਨ ਹੁੰਦਾ ਤੇ ਸਹੀ ਹੈ ਨਾ।
ਤੇ ਸਾਡੀ ਭੂਆ ਦਾ ਤੇ ਤੈਨੂੰ ਪਤਾ ਵਾ। ਹਾਂ। ਉਹ ਤਾਂ ਅੱਗੇ ਹੀ ਖੁਸ਼ ਸੀ।
ਨਹੀਂ, ਬੜਾ ਯਾਰ, ਬਹੁਤ ਜ਼ਿਆਦਾ। ਇਹ ਆ ਵੀ ਕਹਿ ਦਿੰਦੇ ਆ ਪਿੰਦਰ, ਜਦੋਂ ਜ਼ਿੰਦਗੀ 'ਚ ਕੋਈ ਭੈਣ ਭਰਾ ਆਪਣਾ ਰਿਸ਼ਤਾ ਨਾਤਾ ਟੁੱਟਦਾ ਨਾ ਬਰੀਕੀ ਦਾ, ਉਹਦਾ ਜਿਹੜਾ ਮਾੜੇ ਦਾ ਜਾਂ ਅਸਰ ਕੁਝ ਵੀ ਆ, 25, 37 ਸਾਲੀ, 10 ਸਾਲੀ ਦਿਖਦਾ ਤੇ ਜ਼ਰੂਰ ਆ ਵੀ ਅਸਰ ਪੈਂਦਾ ਰਿਸ਼ਤਿਆਂ ਤੇ। ਕਿਉਂਕਿ ਨਾ ਤੇ ਬੱਚਿਆਂ ਨੂੰ ਉਹ ਮੋਹ ਪਿਆਰ ਮਿਲਦਾ।
ਆਪਣਾ ਤੇ ਚਲੋ ਫੇਰ ਹੋ ਜਾਂਦਾ, ਪਰ ਜਿਹੜੇ ਨਿਆਣੇ ਆ ਨਾ, ਉਹਨਾਂ ਦੇ ਮੈਂ ਨਾ ਜ਼ਿਆਦਾ ਪੈਂਦਾ।
ਜ਼ਿਆਦਾ ਪੈਂਦਾ।
ਉਹਨਾਂ ਦੇ ਮਨਾਂ 'ਚ ਜ਼ਿਆਦਾ ਹੀ ਨਫ਼ਰਤ ਪੈਦਾ ਹੁੰਦੀ ਏ।
ਨਫ਼ਰਤ ਪੈਦਾ ਹੁੰਦੀ ਤੇ ਇੱਕ ਉਹ ਮੰਨ ਲਓ ਜਿਹੜਾ ਉਹ ਰਿਸ਼ਤਾ ਹੁੰਦਾ, ਉਹਦੇ ਪਿਆਰ ਤੋਂ ਵਾਂਝੇ ਰਹਿ ਜਾਂਦੇ ਆ।
ਚੱਲ ਮੈਂ ਨਾ ਪ੍ਰਮਾਤਮਾ ਨੇ ਫੇਰ ਵੀ ਵਧੀਆ ਕਰਤਾ।
ਨਹੀਂ ਨਹੀਂ, ਬੜਾ।
ਤੇ ਚੱਲ ਆਹ ਤਾਂ ਉੱਠੀਏ ਤੇ ਵੇਖੀਏ, ਕਰੇ ਤਿਆਰੀ ਫਿਰ ਜਾਣ ਦੀ।
ਨਹੀਂ, ਜਾਣਾ ਜੂਣਾ ਕਿੱਥੇ ਆ? ਭੂਆ ਨੇ ਤੇ ਅੱਗੇ ਕਹਿ ਤਾ ਵਾ, ਰਹੋ ਤੁਸੀਂ ਵੀ ਨਾਲ, ਭੂਆ ਨੂੰ ਵੀ ਰੱਖਣਾ ਵਾ 5-7 ਦਿਨ ਤੇ ਤੂੰ ਵੀ ਰਹਿ।
ਉਹ ਨਹੀਂ, 5-7 ਦਿਨ ਤੇ ਨਹੀਂ, ਅਸੀਂ ਰਾਤ ਰਹਿ ਪਾਂਗੇ। ਤੇ ਕੱਲ ਨੂੰ ਭਰਾਵਾ ਜਾਣਾ ਪੈਣਾ, ਤੈਨੂੰ ਪਤਾ ਪਿੱਛੇ ਮਾਲ ਡੰਗਰ ਵੀ ਏ।
ਇਹ ਤੇ ਗੱਲ ਹੈ ਹੀ ਆ। ਚੱਲ ਠੀਕ ਆ ਭਰਾ, ਖੁਸ਼ੀ ਦਾ ਦਿਨ ਅੱਜ ਤੇ ਮਾਰੀਏ ਗੱਪਾਂ ਸ਼ੱਪਾਂ ਯਾਰ।
ਚਲੋ, ਚਲੋ ਕੇ।
ਆ ਜਾਓ।
ਬਹੋ ਭੂਆ ਜੀ ਤੁਸੀਂ ਇੱਥੇ, ਮੈਂ ਨਾ ਰੋਟੀ ਦੀ ਤਿਆਰੀ ਕਰ ਲਾਂ।
ਨਹੀਂ, ਰੋਟੀ ਤੂੰ ਰਹਿਣ ਦੇ ਮੇਰਾ ਪੁੱਤ, ਇਹ ਨਾ ਹੋਏ ਵੀ ਹੁਣੇ ਰੋਟੀ ਪਾਣੀ ਹੁਣ ਖਵਾਲ ਕੇ ਤੇ ਛੇਤੀ ਛੇਤੀ ਕੱਢ ਦੇ। ਇਹ ਭਾਵੇਂ ਤੁਰ ਜਾਣ ਤੇ ਮੈਂ ਹੁਣ ਕੋਈ 2-4 ਦਿਨ ਰਹਿਣਾ ਵਾ।
ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਜੀ ਸਦਕੇ ਰਹੋ।
ਉਹੀ ਤੇ ਮੈਂ ਗੁਰਲੀਨ ਅੱਗੇ ਪੁੱਤ ਆਖਣ ਡਈ ਆ ਵੀ ਚਲੋ ਗੁੱਸਾ ਗਿਲਾ ਤੇ ਹੁੰਦਾ ਹੀ ਆ, ਤੇ ਮੈਂ ਤੈਨੂੰ ਬੜਾ ਵੱਧ ਘੱਟ ਬੋਲਿਆ ਵਾ। ਤੇ ਚੱਲ ਤੇਰਾ ਸੁਭਾਅ ਫਿਰ ਵੀ ਚੰਗਾ ਮੇਰੇ ਪੁੱਤ ਦਾ ਕਿ ਜਿਹੜਾ ਮੇਰੇ ਅੱਗੋਂ ਤੂੰ ਕੋਈ ਗੱਲ ਬੋਲੀ ਨਹੀਂ ਹੈਗੀ।
ਕੋਈ ਗੱਲ ਨਹੀਂ ਭੂਆ ਜੀ, ਤੁਸੀਂ ਵੱਡੇ ਹੀ ਜੇ, ਗੱਲਾਂ ਕਰ ਵੀ ਲਈਆਂ ਤੇ ਕੋਈ ਗੱਲ ਨਹੀਂ, ਮੈਨੂੰ ਕਿਸੇ ਗੱਲ ਦਾ ਗੁੱਸਾ ਨਹੀਂ ਆ।
ਪਰ ਫਿਰ ਵੀ ਪੁੱਤ ਹੁੰਦਾ ਤੇ ਸਹੀ ਹੈ ਨਾ, ਮੈਂ ਤੇਰੇ ਪਿਛਲੇ ਨੂੰ ਬਥੇਰੀਆਂ ਗੱਲਾਂ ਕਰਦੀ ਰਹੀ ਆਂ। ਤੇਰੇ ਮਨ 'ਚ ਵੀ ਕੋਈ ਗੁੱਸਾ ਹੋਣਾ ਤੇ ਹੁਣੇ ਤੂੰ ਕੱਢ ਲੈ।
ਨਹੀਂ ਭੂਆ ਜੀ, ਮੇਰੇ ਮਨ 'ਚ ਕੋਈ ਗੁੱਸਾ ਨਹੀਂ ਹੈਗਾ।
ਉਹ ਤੇ ਗੱਲ ਠੀਕ ਆ ਪੁੱਤ, ਵੇਖਾਂ ਹੁਣ ਤੂੰ ਕਿੱਡਾ ਸੋਹਣਾ ਰਿਸ਼ਤਾ ਕਰਾਇਆ ਏ, ਤੇ ਨਾਲੇ ਚੱਲ ਕੰਵਲ ਵੀ ਆਪਣੇ ਘਰ ਸੁਖੀ ਏ।
ਭੂਆ ਜੀ, ਇੱਕ ਗੱਲ ਹੋਰ ਦੱਸਾਂ ਖੁਸ਼ੀ ਵਾਲੀ?
ਅੱਛਾ।
ਕੰਵਲ ਦੇ ਵੀ ਕਾਗਜ਼ ਨਿਕਲ ਆਏ ਜੇ ਬਾਹਰ ਦੇ।
ਲੈ ਵਧੀਆ ਹੋਇਆ ਫਿਰ ਤੇ ਪੁੱਤ, ਵਧਾਈਆਂ ਨੇ, ਪਰ ਵੇਖ ਲਓ ਮੈਨੂੰ ਨਹੀਂ ਤੁਸਾਂ ਦੱਸਿਆ ਭੂਆ ਨੂੰ।
ਭੂਆ ਜੀ, ਸਾਡੇ ਕੋਲ ਗਲਤੀ ਹੋ ਗਈ, ਮਾਫ ਕਰ ਦਿਓ ਤੁਸੀਂ।
ਨਹੀਂ, ਮੈਨੂੰ ਤਾਂ ਸੁਣ ਕੇ ਬੜੀ ਖੁਸ਼ੀ ਦੀ ਗੱਲ ਆਈ ਹੈ, ਤੇ ਨਾਲੇ ਨਾ ਆਪੋ ਵਿੱਚ ਤੁਸੀਂ ਦੋਵੇਂ ਜਣੀਆਂ ਮਿਲੋ ਵਰਤੋ ਮੇਰੀਆਂ ਧੀਆਂ, ਤੇ ਮੈਂ ਖੁਸ਼ ਹੋਵਾਂ ਸਗੋਂ।
ਦੀਦੀ, ਮੇਰੇ ਵੱਲੋਂ ਵੀ ਤੁਹਾਨੂੰ ਬਹੁਤੀਆਂ ਬਹੁਤੀਆਂ ਵਧਾਈਆਂ ਹੋਣ। ਸਗੋਂ ਚੰਗਾ ਵਾ, ਕੰਵਲਦੀਪ ਦਾ ਵੀ ਕੰਮ ਬਣ ਗਿਆ ਵਾ। ਬਥੇਰੀ ਹਨਾ ਭੱਜ ਦੌੜ ਪਈ ਸੀ ਉਹਨਾਂ ਵਾਰੀ ਵੀ।
ਬਾਹਰ ਦੇ ਕੰਮ ਹੀ ਏਦਾਂ ਦੇ ਆ।
ਆਹੋ, ਇਹ ਤੇ ਗੱਲ ਤੁਹਾਡੀ ਸਹੀ ਆ। ਚਲੋ ਪਰ ਫਿਰ ਵੀ ਉਹਦਾ ਛੇਤੀ ਕੰਮ ਬਣ ਗਿਆ ਵਾ, ਓਦਾਂ ਨਹੀਂ ਤੇ ਕਈਆਂ ਨੂੰ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ ਵਾ।
ਤੇ ਗੁਰਲੀਨ, ਕੁੜੀਆਂ ਘਰੇ ਤੁਰੀਆਂ ਫਿਰਨ ਡਈਆਂ ਤੇ ਸਕੂਲ ਨਹੀਂ ਜਾਂਦੀਆਂ ਹੈਗੀਆਂ?
ਭੂਆ ਜੀ, ਜਾਂਦੀਆਂ ਨੇ, ਹੁਣ ਤੇ ਨਿੱਕੀ ਵੀ ਸਕੂਲੇ ਪਾਤੀ ਆ, ਅੱਜ ਇਹਨਾਂ ਨੂੰ ਛੁੱਟੀ ਸੀ।
ਚੱਲ ਚੰਗਾ ਕੀਤਾ ਜੇ, ਤੇ ਨਾਲੇ ਚੰਗੇ ਸਕੂਲ ਪਾਉਣਾ ਸੀ। ਕੋਈ ਨਹੀਂ, ਖਰਚੇ ਖੁਰਚੇ ਵੱਲ ਨਾ ਵੇਖਿਓ, ਤੁਹਾਡੀ ਭੂਆ ਹੈਗੀ ਆ ਮਗਰ।
ਨਹੀਂ ਭੂਆ ਜੀ, ਚੰਗੇ ਸਕੂਲੇ ਪਾਈਆਂ ਨੇ।
ਉਹੋ ਹੀ ਤੇ ਆਖਿਆ ਪੁੱਤ, ਨਾਲੇ ਅੱਜ ਕੱਲ ਧੀਆਂ ਪੁੱਤਰਾਂ 'ਚ ਕੋਈ ਫਰਕ ਨਹੀਂ ਹੁੰਦਾ, ਤੇ ਪੜ੍ਹਾਈ ਦਾ ਹੀ ਸਾਰਾ ਕੰਮ ਹੈ, ਇਹੋ ਹੀ ਨਾਂ ਰੋਸ਼ਨ ਕਰਦੀ ਹੈ, ਪੜ੍ਹਾਈ ਚੰਗੇ ਸਕੂਲ 'ਚ ਕੀਤੀ ਹੋਏ ਤੇ।
ਹਾਂਜੀ ਭੂਆ ਜੀ, ਇਹ ਤੇ ਹੈ ਵਾ।
ਮੰਮੀ, ਮੈਂ ਤੇ ਇੱਕ ਹੋਰ ਕੰਮ ਆਹਨੀ ਆ, ਆਪਾਂ ਏਦਾਂ ਨਾ ਕਰੀਏ, ਨਿੱਕੀ ਦਾ ਸਾਰਾ ਖਰਚਾ ਆਪਾਂ ਚੁੱਕ ਲੈਨੇ ਆਂ ਤੇ ਨਾਲੇ ਆਪਣੇ ਕੋਲ ਹੀ ਲੈ ਜਾਂਦੇ, ਨਾਲੇ ਸਾਡੇ ਘਰ ਵੀ ਰੌਣਕ ਲੱਗੀ ਰਹੂਗੀ।
ਆਹੋ, ਇਹ ਤੇ ਗੱਲ ਠੀਕ ਹੀ ਹੈ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰੀਂ, ਨਿੱਕੀ ਤੂੰ ਸਾਡੇ ਸਿਰ ਤੇ ਹੀ ਛੱਡ ਦੇ, ਅਸੀਂ ਉਹਨੂੰ ਪੜ੍ਹਾਵਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੋ? ਤੇ ਸਾਰਿਆਂ ਦਾ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਇੰਨਾ ਪਿਆਰ ਦਿੱਤਾ। ਤੇ ਇਸੇ ਤਰ੍ਹਾਂ ਜਿਹੜੀ ਅਗਲੀ ਨਵੀਂ ਸਟੋਰੀ ਲੈ ਕੇ ਆਵਾਂਗੇ, ਆਸ ਕਰਦੇ ਆ ਉਹਨੂੰ ਵੀ ਪਿਆਰ ਕਰੋਗੇ। ਤੇ ਨਾਲੇ ਤੁਹਾਡੇ ਸਾਰੇ ਜਣੇ ਦੇ ਹੋਰ ਕਮੈਂਟ ਆਉਂਦੇ ਆ ਕਿ ਤੁਸੀਂ ਵਲੌਗ ਨਹੀਂ ਪਾਉਂਦੇ। ਵਲੌਗ ਹੀ ਪਾਉਂਦੇ ਆ Pinder Nav ਵਲੌਗ ਚੈਨਲ ਤੇ, ਤੇ ਜਾ ਕੇ ਦੇਖੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰੋ। ਤੇ ਜੇ ਕੋਈ ਸਾਡੇ ਨੇੜੇ ਤੇੜੇ ਤੋਂ ਸਾਡੇ ਨਾਲ ਕੋਈ ਕੰਮ ਕਰਨਾ ਚਾਹੁੰਦਾ ਹੋਵੇ ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਧੰਨਵਾਦ ਜੀ ਸਾਰਿਆਂ ਦਾ।